ਵਾਹਿਗੁਰੂ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਵਾਹਿਗੁਰੂ।
ਇਸ ਪੰਕਤੀ ਵਿੱਚ ਗੁਰੂ ਨਾਨਕ ਸਾਹਿਬ ਜੀ ਸਾਨੂੰ ਦੱਸਦੇ ਹਨ ਕਿ ਅਸਮਾਨ ਇੱਕ ਥਾਲ ਹੈ ਅਤੇ ਸੂਰਜ ਤੇ ਚੰਦ ਦੀਵੇ ਹਨ ਜੋ ਰੌਸ਼ਨੀ ਕਰ ਰਹੇ ਹਨ, ਤਾਰੇ ਜੋ ਜੜੇ ਮੋਤੀਆਂ ਵਾਂਗ ਹਨ।
ਵਾਹਿਗੁਰੂ। ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ।
ਹਵਾ, ਧੂਪ ਤੇ ਚਵਰ ਵਾਂਗ ਫੁੱਲ ਸ੍ਰਿਸ਼ਟੀ ਸੋਭਾ ਵਧਾ ਰਹੇ ਹਨ।
ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ।
ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਪ੍ਰਭੂ ਦੀ ਅਸਲੀ ਆਰਤੀ ਤਾਂ ਸਾਰੀ ਕੁਦਰਤ।